<çe> <voz> <च्यारागा। स्यारागा> <स्यारागा> <स्यारा> मर्डर की है हाँ वीडियो बन रही है मजनू <स्यारा> ਸਾਰੇ ਸਾਹਮਣੇ ਜੀ ਹਾਂ ਜੀ 3 3 3 ਸਰਵਿਟ ਕਮਰਾ ਬੰਦ ਕਰ ਦਿਓ ਜੀ ਉਹ ਪਿੱਛੇ ਹੋ ਜਾਓ ਚਾਬੀ ਅੰਦਰ ਲਟਕਾ ਦਿਓ ਮੌਲ ਜੀ ਰਜ਼ਗੋ ਸਭਾ ਲਓ ਆਨਕ ਦੇ ਪਾਤਸ਼ਾਹ ਦੀ ਖੂਬਸੂਰਤੀ ਇਹ ਆ ਸਤਿਗੁਰ ਜੀ ਨੇ ਉਹਨਾਂ ਦੇ ਸੱਚ ਦੇ ਬੋਲ ਦੇ ਪਾਤਸ਼ਾਹ ਜੀ ਨੇ ਪ੍ਰਕਾਸ਼ ਧਾਰਿਆ ਸੀ ਉਸ ਵੇਲੇ ਇਸ ਧਰਤੀ ਤੇ ਧਰਮ ਉਸ ਵੇਲੇ ਵੀ ਸੀਗੇ ਕਿਉਂਕਿ ਜੇ ਆਪਾਂ ਭਰਤ ਜੈ ਜੈਦੇਵ ਜੀ ਦੀ ਗਰਵਾਣੀ ਦੀ ਗੱਲ ਕਰੀਏ ਜਿਹੜੀ ਸਾਧਗੁਰਾਂ ਨੇ ਅੰਕਿਤ ਕੀਤੀ ਉਹ 10ਵੀਂ ਤੇ 11ਵੀਂ ਸਦੀ ਦੀ ਆ ਪਰ ਉਹ ਭਗਤਾਂ ਨੇ ਜੋ ਸੱਚ ਬੋਲਿਆ ਉਹਦੇ ਉੱਤੇ ਧੁੰਦ ਪੈ ਗਈ ਕਿਉਂਕਿ ਉਸ ਵੇਲੇ ਤੇ ਜਿਹੜੇ ਲੋਕ ਜੋਰਾਵਰਤ ਆਪ ਕਹਿੰਦੇ ਸੀ ਇੱਧਰ ਆ ਤੇ ਧਰਮ ਕਹਿੰਦੇ ਸੀ ਦੂਆ ਥਾਂ ਤੇ ਆ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਜਿਨੇ ਸਾਰਾ ਪ੍ਰਗਟ ਕੀਤਾ ਬਹੁਤ ਸਾਰੇ ਭਗਤ ਗੁਰੂ ਕਾ ਬੰਦੂ ਬੰਦੇ ਕਰ ਦੋ ਉਹਦੀ ਲੱਗਦੀ ਇੱਕ ਮਿੰਟ ਜੀ ਘਰ ਤੋਂ ਬੰਦ ਕਰ ਦੋ ਕੋਈ ਨਹੀਂ ਅਸੀਂ ਰੁੱਕ ਜਣੇ ਦੋ ਉਹਨਾਂ ਨੇ ਇੱਧਰ ਕਿ ਕਰੀਓ ਸਾਡੇ ਸਾਹਮਣੇ ਜੀ ਜੀ ਇੱਕ ਵੇਟ ਵੇਟ ਸਰ ਵੇਟ ਕੋੱਖਾਂ ਬੰਦ ਕਰਦੇ ਸੀਗਾ ਬਾਹਰ ਦਾ ਪਤਾ ਨਹੀਂ ਬਹੁਤ ਬਹੁਤ ਖਤਰਾ ਹੈ ਬਹੁਤ ਗੱਡੀ ਭਰਾਵਾ ਆ ਇਧਰ ਆ ਇਧਰ ਆ ਕੇ ਚੱਲਦੀਆਂ ਉਹਨਾਂ ਨੂੰ ਕੋਈ ਪਿੰਨੇ ਉਹ ਚੱਲਦੀ ਆ ਲੈ ਲੈ ਜੀ वाहे जी का खालसा वाहेगुरू जी की फतेह ਸਾਹਿਬ ਤਾਂ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੇ 830 ਫਲਾ ਸੀਪੀ ਕੋਰਪੋਰੇਸ਼ਨ ਸਮਾਪਤ ਇੱਥੇ ਵੱਖ-ਵੱਖ ਨਗਰਾਂ ਦੇ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਸ ਸਤਾਬ ਦੀ ਸਮਰੋਹ ਚੱਲ ਰਹੇ ਆ ਤੇ ਅੱਜ ਸਾਹਿਬ ਸਤਿਗੁਰੂ ਸ਼੍ਰੀ ਗੋਬਿੰਦ ਸਿੰਘ ਪਾਤਸ਼ਾਹੀ ਦੇ ਇਸ ਨਾਮ ਤੇ ਪਵਿੱਤਰ ਖਾਲਸਾ ਕਾਲ ਦੀ ਵਿਖੇ ਵੀ ਇਮਹਾਨ ਗੁਰਮਤ ਦਾ ਜਿਹੜਾ ਸਮਾਗਮ ਰੱਖਿਆ ਗਿਆ ਜਿਹਦੇ ਵਿੱਚ ਅਮਰਦੇਵ ਜੀ ਤੋਂ ਗਰਬਾਣੀ ਗਾਇਨ ਤੇ ਫਿਰ ਕੀਰਤ ਰੂਪੀ ਪਰਵਾ ਚਲਾ ਕੇ ਸੰਗਤਾਂ ਦੇ ਨਾਲ ਕੀਰਤਨੀ ਜਥਿਆਂ ਨੇ ਤਥਾਕਾਰਾਂ ਨੇ ਸਾਝ ਪਾਈ ਤੋਂ ਮੈਨੂੰ ਵੀ ਇਸ ਭਾਗਾ ਸਮਾਪਰਾਪਤ ਹੋਇਆ ਤੇ 356 ਸਮਰਪਤ ਸਾਹਿਬ ਕੀ ਗੁਰ ਤੇਗ ਬਹਾਦਰ ਫਾਖਰੀ ਜੀ ਦੇ ਇਸ ਮਹਾਨ ਛੇਤੀ ਗੁਰਪੁਰਬ ਭਾਈ ਮਤੀ ਦਾਸ ਭਾਈ ਸੱਤੀ ਦਾਸ ਜੀ ਭਾਈ ਦਿਆਲਾ ਜੀ ਨੂੰ ਉਹਨਾਂ ਦਾ ਵੀ 350 ਸਾਲਾ ਸਵਾਗਤ ਬੜਾ ਮਨਾ ਰਹੇ ਨੇ ਤੇ ਨਾਲ ਸਾਡੇ ਪਮਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਰਿਆਈ ਦੇਸ ਵੀ 350 ਸਾਲਾ ਇਹ ਸਮਾਗਮ ਜਿਹੜਾ ਅੱਜ ਇੱਥੇ ਰੱਖਿਆ ਗਿਆ ਜਿਹਦੇ ਵਿੱਚ ਅੰਮ੍ਰਿਤ ਬੇਲੇ ਤੋਂ ਗਵਰਮੈਂਟ ਦੇ ਸਮਾਗਮਾਂ ਦੇ ਵਿੱਚ ਜਿੱਥੇ ਬੱਚਿਆਂ ਨੇ ਹਿੱਸਾ ਲਿਆ ਸਟਾਫ ਨੇ ਹਿੱਸਾ ਲਿਆ ਉੱਥੇ ਵੱਧ ਚੜ ਕੇ ਇਲਾਕੇ ਦੀ ਸੰਗਤ ਵੀ ਪਹੁੰਚੀ ਮੈਂ ਸਾਹਮਣੇ ਰੂਲ ਏਰੀਏ ਦੇ ਵਿੱਚ ਬੱਚਿਆਂ ਦਾ ਕਾਲਜ ਸਥਾਪਿਤ ਹੋਣਾ ਤੇ ਇਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੀ ਸਟਰੈਂਥ ਵਾਈਜ਼ ਵੀ ਆਪਣਾ ਪੂਰਾ ਜੋਰ ਲਗਾ ਰਹੇ ਹਾਂ ਮੈਂ ਸਾਰੇ ਇਲਾਕੇ ਦੇ ਸੰਗਤ ਨੂੰ ਇਸ ਅੱਜ ਇਸ ਮਹਾਨ ਕਾਜ ਦੀ ਤੇ ਇਸ ਕਾਲਜ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲਾ ਦਿਵਾ ਕੇ ਵੱਡੀ ਐਜੂਕੇਸ਼ਨ ਪ੍ਰਾਪਤੀ ਦੀ ਵਧਾਈ ਦਿਨਾਂ ਕਾਮਨਾ ਕਰਦਾ ਇੱਥੋਂ ਦੇ ਪੜ੍ਹੇ ਬੱਚੇ ਵੱਡੀਆਂ ਬਲੰਦੀਆਂ ਪ੍ਰਾਪਤ ਕਰਨ। ਜੋ ਜਿੱਥੇ ਮੈਂ ਆਪਣੇ ਸਹਿਯੋਗੀ ਮੇਰੇ ਐਗਜ਼ੈਕਟਿਵ ਦੇ ਮੈਂਬਰ ਜੀ ਰਵਿੰਦਰ ਸਿੰਘ ਹਮ ਲੋ ਮੁੰਦੇ ਨਾਲ ਸਾਡੇ ਬਾਜਵਾ ਸਾਹਿਬ ਜੀ ਹਰਜਿੰਦਰ ਕੋਰ ਜੀ ਸਾਡੇ ਮੈਂਬਰ ਐ ਜੀ ਪੀ ਸੀ ਉਹਨਾਂ ਦੇ ਪਰੋਂ ਨਾਲ ਸਾਡੇ ਕਰਨਜੀਤ ਸਿੰਘ ਜੀ ਲਖੇਵਾਲ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੁਸੀਂ ਚੇਤੇ ਤੌਰ ਤੇ ਸਕਤਰ ਐਜੂਕੇਸ਼ਨ ਸਰਦਾਰ ਸੁਖਮਿੰਦਰ ਸਿੰਘ ਜਿਹੜੇ ਇਸ ਸਿੱਖਿਆ ਦੇ ਵਿਭਾਗ ਨੂੰ ਆਪਣੀ ਪੂਰਨ ਤਨਦੇਹੀ ਦੇ ਨਾਲ ਯੋਗਤਾ ਨਾਲ ਯੋਗਦਾਨ ਪਾ ਰਹੇ ਤੇ ਉਸ ਦੇ ਪ੍ਰਿੰਸੀਪਲ ਸਾਹਿਬਾ ਬੀਬੀ ਰਜਿੰਦਰ ਕੌਰ ਜੀ ਇਸ ਨੂੰ ਤੇ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਜਿ세 ਆਪਾਂ ਹਾਲ ਦੇ ਵਿੱਚ ਬੈਠੇ ਆ ਸੰਤ ਬਾਬਾ ਪਿਆਰ ਪਿਆਰਾ ਸਿੰਘ ਦੀ ਮੀਟਿੰਗ ਹਾਲ ਇਹ ਇੱਥੋਂ ਦੀ ਪੰਚਾਇਤ ਨੇ ਮੈਂ ਪਿਛਲੀ ਵਾਰ ਜਦੋਂ ਆਇਆ ਉਦੋਂ ਕੰਨਾਂ ਖੜੀਆਂ ਸੀ ਬਹੁਤ ਖੂਬਸੂਰਤ ਮੀਟਿੰਗ ਹਾਲ ਜਿਹੜਾ ਉਹ ਅੱਜ ਇਸ ਕਾਲਜ ਨੂੰ ਸਮਰਪਿਤ ਕੀਤਾ ਇਹਨਾਂ ਦਾ ਨਗਰ ਪੰਚਾਇਤ ਦਾ ਤੇ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਅੱਗੋਂ ਵੀ ਇਥੇ ਹੋਸਟਲ ਦੀ ਵੀ ਜਿਹੜੀ ਓਕਾਰ ਸੇਵਾ ਰੂਪੀ ਮਹਾਪੁਰਸ਼ ਦਿੱਲੀ ਵਾਲੇ ਉਹ ਕਰ ਰਹੇ ਆ ਨਾਲ ਦੀ ਨਾਲ ਫਤਗੜ੍ਹ ਨੇ ਹੋਰ ਕਿਰਪਾ ਕੀਤੀ ਕਬਿਰਸਾ ਘਰ ਉਹ ਵੀ ਹਾਲ ਦੇ ਰੂਪ ਦੇ ਵਿੱਚ ਹੋਧੀ ਵੀ ਸੇਵਾ جاری ਆ ਉਹ ਕਾਮਨਾ ਕਰਦਾ ਹਾਂ ਇਹ ਕਾਲਜ ਜਿੱਥੇ ਗਵਰਨਮੈਂਟ ਦੇ ਸਮਾਗਮਾਂ ਦੇ ਵਿੱਚ ਹੋਗਣਦਾ ਉੱਥੇ ਅਕੈਡਮਿਕ ਤੌਰ ਦੇ ਉੱਤੇ ਜੀ ਤੇ ਬਾਕੀ ਕਾਰਜਾਂ ਵਿੱਚ ਵੀ ਆਪਣਾ ਵੱਡਾ ਸਤਗੁਰ ਜੀ ਨਾਲ ਤੋਂ ਸੇਵਾ ਲੈਣ ਬਹੁਤ ਬਹੁਤ ਤਰਵਾਦ ਵਾਈ ਕਰ ਜਾਂਦੀ ਹੈ ਤੇ ਅੱਜ ਦੇ ਨਾਲ ਛੇਕਛਾ ਰਹੀ ਹੈ ਜਿਹੜੇ ਕਰਕੇ ਧਾਰਮਿਕ ਸਾਨ ਦੀ ਦਰਵਾਸਾਬ ਨੂੰ ਰਹਿ ਗਿਆ ਕੀ ਦੇਖੋ ਇਹ ਆਈਏ ਇਕੱਲੇ ਇਸ ਦਰਵਾਸਾਬ ਨਾਲ ਨਹੀਂ ਹੋ ਰਹੀ ਵੀ ਅਸੀਂ ਇੱਕ ਦਿਨ ਮੀਟਿੰਗ ਸੱਦੀ ਸੀ ਚੇਚਾ ਤੌਰ ਤੇ ਜੀ ਵੱਖ-ਵੱਖ ਯੂਨੀਵਰਸਿਟੀਆਂ ਦੇ ਵੱਖ-ਵੱਖ ਚਾਂਸ ਲੈ ਕੇ ਵੀ ਆਏ ਸੀ ਇਹ ਵੱਖ-ਵੱਖ ਸਾਡੇ ਕਾਲਜਾਂ ਦੇ ਸੋਮਨੀ ਡੋਕਟਰਾਂ ਪ੍ਰਬੰਧ ਕਮੇਟੀ ਦੇ ਕਾਲਜਾਂ ਦੇ ਜਿਹੜੇ ਐਕਸਪਰਟ ਉਹ ਵੀ ਆਏ ਸੀ ਜੀ ਇਹਦੇ ਲਈ ਅਸੀਂ ਹੁਣ ਸ਼ਾਰਟਲੀ ਇੱਕ ਟੀਮ ਬਣਾਉਣ ਜਾ ਰਹੇ ਹਾਂ ਜਿਹੜੇ ਵਿੱਚ ਲੈਕਚਰਰ ਹੋਣਗੇ ਜੀ ਸਾਡੇ ਕਾਲਜਾਂ ਦੇ ਜਿਹੜੇ ਮਾਹਰ ਆ ਕਿਉਂਕਿ AIR ਦੇ ਵਿੱਚ ਜੋ ਫੀਡ ਕੀਤਾ ਜਾਂਦਾ ਉਹੋ ਐਜ਼ ਇਟ ਇਜ਼ ਹੈ ਇਹ ਜਿਹੜਾ ਚੱਲ ਪੈਂਦਾ ਪਰ ਅਸੀਂ ਹੁਣ ਉਹ ਮਾਰਾਂ ਦੀ ਟੀਮ ਬਣਾ ਕੇ ਛੇਤੀ ਯਤਨ ਕਰਾਂਗੇ ਕਿਉਂਕਿ ਬਹੁਤ ਕਾਰਜ ਹੋਣ ਵਾਲਾ ਹੈ। ਗੁਰਮਤ ਦੇ ਤੌਰ ਦੇ ਉੱਤੇ ਵੀ ਤੇ ਦੂਸਰੇ ਕਾਜਾਂ ਦੇ ਕਿਸਾਨਦਿਆਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜੇ ਕੋਈ ਇਦਾਂ ਦੀ ਪੋਸਟ ਆਉਂਦੀ ਹੈ ਤਾਂ ਉਹਨੂੰ ਵੀ ਖਾਤਮ ਜਿੱਦਾਂ ਕੱਲ ਹੀ ਖਾਤਮ ਕਰਿਆ ਕਰੋ। ਨਾ ਕਿ ਅੱਗੇ ਤੋਂ ਅੱਗੇ ਇਹਨੂੰ ਆਪਾਂ ਕਿਉਂਕਿ ਇਹ ਪ੍ਰਾਪਤੀ ਨਹੀਂ। ਮੈਨੂੰ ਵੀ ਕਈ ਵਾਰੀ ਭੇਜ ਦਿੰਦੇ ਆ। ਸੋ ਇਹਦੇ ਨੂੰ ਜੇ ਆਪਾਂ ਇਦਾਂ ਦਾ ਕਾਰਜ ਕਰਾਂਗੇ ਤਾਂ ਫੇ ਮੈਂ ਸਾਰੇ ਦਾ ਮੂੰਹ ਮੰਗਾ ਹੋ ਜਾਊਗਾ ਉਹਨਾਂ ਦਾ। ਉਹ ਲਈ ਆਈ ਲਈ ਅਸੀਂ ਹੁਣ ਜਤਨ ਛੀਨੇ ਅਗਲਾ ਸਾਡਾ ਟਾਰਗੇਟ ਇਹ ਹੋਇਆ। ਤਾਂ ਸਰ ਇੱਕ ਜੋ ਹੈ ਇਹ ਵੀ ਜਿਹੜਾ ਕਾਲਜ ਹੈਗਾ ਇਹ ਇੱਕੋ ਹੀ ਇਲਾਕੇ ਦੇ ਵਿੱਚ ਕਾਲਜ ਹੈਗਾ। ਇਹਦੇ ਵਿੱਚ ਪੋਸਟ ਗ੍ਰੈਜੂਏਟਸ ਕਲਾਸਿਸ ਸਿਰਫ ਪੰਜਾਬੀ ਦੀਆਂ ਹੈਗੀਆਂ। ਇਸ ਤੋਂ علاوہ ਤੁਸੀਂ ਕੋਈ ਹੋਰ ਤਰਜਨ ਕਰ ਰਹੇ ਹੈਗੇ ਕੋਈ ਸਾਇੰਸ ਕਲਾਸ। ਦੇਖੋ ਹੁਣ ਅਸੀਂ ਡੀ ਫਾਰਮੇਸੀ ਦਾ ਕੋਰਸ ਸ਼ੁਰੂ ਹੋ ਗਿਆ ਇਸ ਸਾਲ। ਜੇ 사ਤਗੁਰੂ ਨੇ ਕਿਰਪਾ ਕੀਤੀ ਕਿਉਂਕਿ ਹੁਣ ਪ੍ਰੋਫੈਸ਼ਨਲ ਜਿਹੜੇ ਆ ਉਹਨਾਂ ਕੋਰਸੇਸ ਦੀ ਪ੍ਰੋਜੈਕਸ਼ਨ ਹੈ ਵਧਾ। ਉਹ ਗਏ ਮਾਸਟਰ ਡਿਗਰੀ ਕਰ ਲੈਣੀ ਮੈਂ ਸਮਝਦਾ ਅੱਜ ਤਾਂ ਇਹ ਸਾਡੇ ਦੇ ਲਈ ਤਾਂ ਬਹੁਤ ਵੱਡੀ ਚੁਣੌਤੀ ਸੀ ਜੀ ਜੀ ਤੇ ਐਸ ਵੇਲੇ ਛੁੱਟੀ ਬਲੰਦੀ ਹੈ ਪਰ ਫਿਰ ਵੀ ਸਮੇਂ ਦੀ ਨਿਯਾਗਤ ਨੂੰ ਜੇ ਕੋਈ ਇਦਾਂ ਦਾ ਸਾਡਾ ਸਮਾਂ ਆਇਆ ਤੇ ਉਹ ਵੀ ਨਿਊ ਲਾਂਚ ਕਰਾਂਗੇ ਕੋਈ ਦਿੱਕਤ ਨਹੀਂ ਰਾਜ ਰਾਜ ਨਾਲ ਸਭ ਨਾਲ ਕੋਈ ਮੁਲਾਕਾਤ ਹੋਈ ਹੈ ਮੈਂ ਸਮਾਂ ਮੰਗਿਆ ਪਰसों ਚਿੱਠੀ ਲਿਖੀ ਹੈ ਡੀਜੀਪੀ ਜੇਲ੍ਹ ਨੂੰ ਕਿ ਉਹ ਮਿਲਾਕਾਤ ਲਈ ਸਮਾਂ ਦੇਣ ਹੋਣ ਜਿਹੜੇ ਮਿਲੂਗਾ ਸਮਾਂ ਫਿਰ ਜਮਾ ਹੋਵੇ ਇਕਿ ਸਰਕਾਰ 'ਤੇ ਉਲਜਾਮ ਲਾਏ ਜਾ ਰਹੇ ਨੇ ਵੀ بار بار ਜਿਹੜਾ ਹੜਾ ਪੀਤ ਤਾਨੂੰ ਪੈਸਾ ਵਾ ਜਿਹੜਾ ਐਸਜੀਪੀਸੀ ਵੱਲੋਂ ਦਿੱਤਾ ਜਾ ਰਿਹਾ ਹੂਲਕਿਚੋਂ ਬਾਦਲ ਸਾਹਿਬ ਨੂੰ ਕੋਰਾ ਝੂਠ ਆ